ਚਲੋ ਲਾਈਵ ਚੱਲਦਾ। ਹੋਰ ਠੀਕ ਠਾਕ ਹੋ ਬਾਈ? ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਵੀਡੀਓ ਬਣਾਉਣ ਦੀ ਤਿਆਰੀ ਦੇ ਮਸਲੇ ਦੇ ਵਿੱਚ ਜੋ ਕਿ ਪਹਿਲਾਂ ਤਿਆਰੀ ਕਰੀ ਅਸੀਂ ਸਾਰਿਆਂ ਨੇ, ਬੰਦੇ ਸੌਂ ਗਏ ਤੇ ਵੀਡੀਓ ਦਾ ਡਿਸਮਿਸ ਹੋ ਗਿਆ। ਚਲੋ ਚਾਹ ਚੱਪੇ ਪੀਤੇ, ਸਾਰਾ ਕੰਮ ਲੋਟ ਹੋ ਗਿਆ। ਮੈਂ ਕਿਹਾ ਚਲੋ ਬਣਾਓ ਯਾਰ, ਤੇ ਸਾਰੇ ਸੌਂ ਗਏ ਵਿੱਚੋਂ ਬੰਦੇ ਤੇ ਨੀਂਦ ਮੈਨੂੰ ਆਈ ਨਾ ਭੈਣ ਦੇ ਯਾਰ ਦੀ। ਮੈਂ ਕਿਹਾ ਚਲੋ ਵੀਡੀਓ ਬਣਾਉਣੀ ਆ, ਸੌਂਦੇ ਤਾਂ ਹੈ ਨਹੀਂ ਇਹ ਧੀ ਦੇ ਯਾਰ। ਉਹ ਦੇਖੋ ਬੋਕਾਂ ਵਾਂਗੂ ਸੌਂ ਗਏ ਭਰਾਵੋ। ਇੱਕ ਹੋ ਪਿਆ ਜਾ, ਇੱਕ ਅੰਦਰ ਪੈ ਗਏ ਦੋ ਜਣੇ, ਸਾਰੇ ਪੈ ਗਏ ਮਤਲੀ ਜਮਾ। ਤੇ ਹੁਣ ਇਹਨਾਂ ਨੂੰ ਉਠਾਉਣਾ ਵੀ ਕੀ, ਦੋ ਵੱਜ ਗਏ। ਮੈਂ ਕਿਹਾ ਚਲੋ ਭਾਈ ਮੈਂ ਲਾਈਵ ਹੋ ਜਾਣਾ ਦੋ ਮਿੰਟ। ਕਹਿੰਦੇ ਭਾਈ ਤੇਰੀ ਮਰਜ਼ੀ ਹੈ। ਇਸ ਕਰਕੇ ਲਾਈਵ ਦੇ ਵਿੱਚ ਵੀ ਜਿਹੜੇ ਬੰਦੇ ਘੱਟ ਹੁਣ ਆਉਣ ਲੱਗ ਗਏ। ਪਹਿਲਾਂ ਵਧੀਆ ਸਰਵਰ ਚੱਲਿਆ ਸੀ, ਹੁਣ ਮਤਲਬ ਵੀਡੀਓ ਵੀ ਘੱਟ ਚੱਲਦੀਆਂ, ਉਹੀ ਗੱਲ ਵੀ ਨਹੀਂ ਬਣਦੀ। ਮੈਂ ਕਹਿ ਦਈਏ ਅੱਖਾਂ ਦੇ ਮੁਕਾਬਲੇ ਪੂਰਾ ਕਸਾਂ ਦੇ ਵਿੱਚ ਚੱਲ ਰਹੇ ਸੀਗੇ, ਜੋ ਕਿ ਬਾਬਿਆਂ ਦਾ ਕੰਮ ਖੜਦਾ ਹੋਇਆ। ਇੱਕ ਅੱਧੀ ਵੀਡੀਓ ਬਣਾ ਲੈਂਦੇ ਤਾਂ ਵਧੀਆ ਸੀਗਾ, ਮੰਨੇ ਨਹੀਂ ਕੰਜਰ। ਕਹਿੰਦੇ ਚੱਲ ਪੈਂਦੇ ਹਾਂ ਅਸੀਂ। ਮੈਂ ਕਿਹਾ ਪੈ ਜਾਓ ਭਾਈ, ਤੁਹਾਡੀ ਮਰਜ਼ੀ ਹੈ, ਮੈਂ ਤਾਂ ਕੁਝ ਕਹਿ ਨਹੀਂ ਸਕਦਾ। ਹਾਂ, ਦੋ ਤਿੰਨ ਬੰਦੇ ਹੁਣੀ ਗਏ ਆ ਘਰੇ, ਪਹਿਲਾਂ ਵਾਹਵਾ ਜਣੇ ਬੈਠੇ ਸੀ, ਮੈਨੂੰ ਕਹਿੰਦੇ ਚਾਹ ਪਾਣੀ ਪੀਤੀ, ਬੈਠੇ ਰਹੇ, ਗੱਲੀ ਪੈ ਗਏ। ਗੱਲਾਂ ਗੱਲਾਂ ਦੇ ਵਿੱਚ ਜੋ ਕਿ ਬਾਰਾਂ ਵੱਜ ਚੁੱਕੇ ਸੀ। ਬਾਰਾਂ ਵਜੇ ਤੋਂ ਬਾਅਦ ਟੂਲੇ ਆਉਣ ਲੱਗ ਗਏ ਨੀਂਦਾਂ ਦੇ, ਤੇ ਇਸ ਕਰਕੇ ਫਿਰ ਸਾਰਾ ਕੰਮ ਜਾਂ ਮੱਠਾ ਜਿਹਾ ਪੈ ਗਿਆ। ਕਹਿੰਦੇ ਚਲੋ, ਮੈਂ ਕਿਹਾ ਚਲੋ ਭਾਈ ਮੈਂ ਤਾਂ ਹੁਣ ਲਾਈਵ ਗਾਂਹ ਤੁਹਾਡੀ ਮਰਜ਼ੀ ਹੈ। ਹੋਰ ਸੁਣਾਓ, ਠੀਕ ਠਾਕ ਹੋ ਬਾਈਓ? ਗਾਂਹ ਤੋਂ ਵੀਡੀਓ ਦਾ ਮਕਸਦ ਜਿਹੜਾ ਹੈ, ਗਾਂਹ ਤੋਂ ਵੀਡੀਓ ਇੱਕ ਨੰਬਰ ਪਾਇਆ ਕਰਾਂਗੇ, ਜਿਹੜੀਆਂ ਸਾਰਿਆਂ ਦੇ ਲੋਟ ਲੱਗਣ, ਪਸੰਦ ਆਉਣ, ਤੇ ਬੰਦੇ ਵੀ ਨਵੇਂ ਤੋਂ ਨਵੇਂ ਸ਼ੂਟਿੰਗਾਂ ਦੇ ਵਿੱਚ ਪਾਉਣ ਦੀ ਸੋਚਿੰਗ ਪਲੈਨਿੰਗ ਚੱਲੀ ਹੈ ਜਿਹੜੀ ਸਾਡੀ। ਤਾਂ ਇਹ ਪਲੈਨਿੰਗ ਜੇ ਪਾਸ ਹੋ ਗਈ ਤਾਂ ਤਕਰੀਬਨ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਕੰਮ ਚੱਲੇ ਤਾਂ ਬਾਕੀ ਲੋਕਾਂ ਤੁਹਾਡੇ ਸਹਾਰੇ ਦੇ ਨਾਲ ਹੀ ਆ ਜਿਹੜਾ ਦੇਖਣ ਯੋਗ ਵੀਡੀਓ ਪਾਵਾਂਗੇ ਤਾਂ ਦੇਖੋਗੇ ਭਰਾਵੋ।
ਇਸ ਕਰਕੇ ਫਿਰ ਅਸੀਂ ਸੋਚਿਆ ਵੀ ਵੀਡੀਓ ਵਧੀਆ ਤੋਂ ਵਧੀਆ ਪਾਈਏ, ਸਾਰੀ ਪਰਿਵਾਰਕ ਬਣਾਇਆ ਕਰਾਂਗੇ। ਚਲੋ ਊਂ ਵੀ ਵਧੀਆ ਬਣਾਉਂਦੇ ਆਪਾਂ ਤਾਂ, ਕੋਈ ਏਡੀ ਗਲਤ ਨਹੀਂ ਹੈ। ਤਾਂ ਮਤਲਬ ਜਿਹੜੀ ਵਿੱਚ ਸੀਨ ਆਉਣਗੇ ਨਾ, ਫਿਲਮੀ ਸੀਨ ਪਾਉਣ ਦੀ ਪਲੈਨਿੰਗ ਚੱਲੀ ਹੈ ਸਾਡੀ। ਅਤੇ ਬੰਦੇ ਜੋ ਕਿ ਸਿਰੇ ਦੇ ਟੋਪ ਖਿਡਾਰੀ ਜਿਹੜੇ ਐਕਟਰ ਮਤਲਬ ਵਿੱਚ ਪਾਏ ਜਾਣਗੇ, ਵੀਡੀਓ ਦੇ ਜਿਹੜੇ ਮਤਲਬ ਮੇਨ ਬੰਦੇ ਆਉਂਦੇ ਆ, ਵਧੀਆ ਤੋਂ ਵਧੀਆ ਲਿਆ ਕੇ, ਜੋ ਕਿ ਸਾਡੇ ਨਾਲ ਹੈਗੇ ਆ ਜਿਹੜੇ, ਉਹ ਵੀ ਸਾਰੇ ਇੱਕ ਲਿਆ ਕੇ ਸੀਨਾਂ ਦੇ ਵਿੱਚ ਪਾਏ ਜਾਣਗੇ ਬੰਦੇ। ਉਹ ਤੋਂ ਬਾਅਦ ਵੀਡੀਓ ਬਣਾਇਆ ਕਰਾਂਗੇ ਵਧੀਆ। ਅਤੇ ਬਾਕੀ ਸਾਰੇ ਜਣੇ ਭਰਾਵੋ ਫੋਲੋ ਵੀ ਕਰਿਆ ਕਰੋ ਅਤੇ ਆਪਣੇ ਸ਼ੇਅਰ ਵੀ ਕਰਿਆ ਕਰੋ, ਗਾਹਾਂ ਤੋਂ ਗਾਹਾਂ ਭੇਜਿਆ ਕਰੋ। ਫਿਰ ਉਹ ਉਹੇ ਜਿਹਾ ਸਾਨੂੰ ਚਾਅ ਹੋ ਜਾਂਦਾ ਬਈ ਵੀਡੀਓ ਵੱਧ ਦੇਖਦਾ ਯਾਰ, ਆਪਾਂ ਹੋਰ ਬਣਾਈਏ, ਵਧੀਆ ਬਣਾਈਏ। ਤਾਂ ਇਸ ਕਰਕੇ ਅਸੀਂ ਵੀਡੀਓ ਫਿਰ ਪੂਰੀ ਸਿਰੇ ਦੀ ਲੈ ਕੇ ਆਇਆ ਕਰਾਂਗੇ। ਜਮਾਂ ਕਰਾਨੇ ਬਾਅਦ ਯਾਰ, ਕਿਹੜੀਆਂ ਗੱਲਾਂ ਕਰਦੇ ਹੋ, ਫਿਰ ਰੜਕਾ ਕਰ ਦਿਆਂਗੇ ਯਾਰ। ਇਹ ਤੁਹਾਡੇ ਪਸੰਦ ਆਉਣਗੀਆਂ ਵੀਡੀਓ। ਇੱਕ ਬਾਈ ਹੋਰ ਆ ਗਿਆ। ਕੀ ਹਾਲ ਚਾਲ ਨੇ ਭਰਾਵਾ? ਵੀਡੀਓ ਨੂੰ ਫੋਲੋ ਲਾਇਕ ਸਾਰਾ ਕੁਛ ਕਰਿਆ ਕਰੋ ਯਾਰ, ਕਿਉਂਕਿ ਕੁਦਰਤੀਓ ਕੁਦਰਤੀ ਵੀਡੀਓ ਬਣਾਉਣ ਲੱਗ ਗਏ ਬਸ ਉਦੋਂ ਘਰੋਂ ਵੀ ਗਾਲਾਂ ਗੱਪੇ ਖਾਂਦੇ, ਕੁੱਟ ਕਟਾਪੇ ਝੱਲੇ ਝੁੱਲੀ ਜਾਂਦੇ ਸੀਗੇ। ਬਸ ਕੋਈ ਪਹਿਲਾਂ ਤੋਂ ਮੈਨੂੰ ਸ਼ੌਂਕ ਸੀ ਬਹੁਤ ਪੁੱਠੇ ਕੰਮਾਂ ਦਾ, ਜਿਵੇਂ ਲਾ ਲਓ ਕਿਤੇ ਊਂ ਵੀ ਗੱਲ ਕਰ ਦਿੰਦਾ ਮੈਂ ਆਮ ਗੱਲ ਕਿਤੇ ਅੱਡੇ ਉੱਡੇ 'ਤੇ ਖੜ੍ਹਾ, ਤਾਂ ਮੇਰੀਆਂ ਗੱਲਾਂ ਤੋਂ ਲੋਕ ਹੱਸ ਪੈਂਦੇ ਸੀ, ਕਈ ਬੰਦੇ ਹੱਸਦੇ ਸੀਗੇ। ਤਾਂ ਮੈਨੂੰ ਵੀ ਐਂ ਲੱਗਿਆ ਯਾਰ ਆਪਣੀ ਗੱਲ ਹਾਸੀ ਵਾਲੀ ਹੁੰਦੀ ਹੈ ਤਾਂ ਆਪਾਂ ਵੀਡੀਓ ਵੀ ਬਣਾ ਲਿਆ ਕਰੀਏ। ਇਸ ਕਰਕੇ ਫਿਰ ਵੀਡੀਓ ਬਣਾਉਣ ਲੱਗੇ। ਖੁਦ ਚੱਲਦੇ ਚਲਾਉਂਦੇ ਜਵਾਕਾਂ ਨਾਲ ਕਦੇ ਕਿਵੇਂ ਕਦੇ ਕਿਵੇਂ ਕਦੇ ਨਵਾਂ ਬੰਦਾ ਲਿਆ ਕਦੇ ਕਿਵੇਂ, ਫੌ ਪੈਂਦਾ ਨਹੀਂ ਸੀ ਕਿਸੇ ਲੋਟ। ਅਤੇ ਹੌਲੀ ਹੌਲੀ ਜਦੋਂ ਕੋਈ ਦੋ ਰੁਪਈਏ ਵੀ ਆਉਣ ਲੱਗ ਗਏ, ਫਿਰ ਘਰੋਂ ਵੀ ਗਾਲਾਂ ਕੱਢਣੋਂ ਹਟ ਗਏ। ਫਿਰ ਚਲੋ ਕਦੇ ਮੋਬਾਇਲ ਵੀ ਨਹੀਂ ਹੁੰਦਾ ਸੀ, ਐਵੇਂ ਕਹਿ ਦਈਏ ਮੋਬਾਇਲ ਵੀ ਕਿਸ਼ਤਾਂ 'ਤੇ ਲਿਆਂਦਾ ਸੀ। ਉਹ ਫਿਰ ਹੌਲੀ ਹੌਲੀ ਜਿਵੇਂ ਲੋਟ ਆਉਂਦਾ ਗਿਆ, ਬੰਦੇ ਜੁੜਦੇ ਗਏ, ਕੋਈ ਬੰਦੇ ਵਿੱਚੋਂ ਭੱਜ ਗਏ, ਕੋਈ ਰਹਿ ਗਏ। ਇਸ ਕਰਕੇ ਫਿਰ ਸਾਡਾ ਕੰਮ ਚੱਲਿਆ।
ਉਹ ਮਾੜਾ ਮੋਟਾ ਡੰਗ ਜਿਹਾ ਲਿਆ ਜਿਹੜਾ ਕਿ ਅਸੀਂ ਚਾਦਰਾ ਜਿਹਾ ਬੰਨ੍ਹਣ ਜੋਗੇ ਹੋ ਗਏ ਜਾਂ ਕਿਤੇ ਕਿਸੇ ਦੁਕਾਨਦਾਰ ਨਾਲ ਧਾਰ ਕਰਨ ਜੋਗੇ ਹੋ ਗਏ। ਕਿਉਂ ਅਗਲਾ ਕਹਿੰਦਾ ਵੀ ਮੋੜ ਦਿੰਦੇ ਆ ਯਾਰ। ਉਹ ਪਹਿਲਾਂ ਕੋਈ ਦਿੰਦਾ ਨਹੀਂ ਸੀ, ਐਵੇਂ ਕਹਿ ਦਈਏ, ਪਹਿਲਾਂ ਫੌ ਨਹੀਂ ਪੈਂਦਾ ਸੀ ਮੇਰਾ ਤਾਂ। ਕੁੱਲ ਮਿਲਾ ਕੇ ਕੋ ਕਬੂਤਰਬਾਜ਼ ਰਿਹਾ ਮੈਂ ਬਹੁਤ ਚਿਰ, ਬਾਜ਼ੀਆਂ ਛੱਡੀਆਂ ਬਥੇਰੀਆਂ, ਕੋਈ ਜਿੱਤੀਆਂ ਵੀ ਵਿੱਚੋਂ, ਕੋਈ ਹਰੇ ਵੀ ਵਿੱਚੋਂ, ਟੱਕਰਾਂ ਲੜਾਉਂਦੇ ਰਹੇ ਪੂਰੀਆਂ ਇੰਡਾਂ ਵਾਲਿਆਂ 'ਚ। ਤਾਂ ਉਦੋਂ ਵੀ ਮੇਰਾ ਕੁਛ ਨਾ ਕੁਛ ਲੋਕ ਜਾਣਦੇ ਸੀ, ਜਿਵੇਂ ਲਾ ਲਓ ਵਧੀਆ, ਕਈਆਂ ਨੂੰ ਪਤਾ, ਕਈਆਂ ਨੂੰ ਨਹੀਂ ਪਤਾ ਲੱਗਿਆ ਮੇਰਾ। ਉਦੋਂ ਮਤਲਬ ਮਾੜਾ ਜਿਹਾ ਸਿੰਪਲ ਜਿਹਾ ਹੁੰਦਾ ਸੀ ਮੈਂ। ਹੁਣ ਚਲੋ ਪੁਰਾਣਾ ਹੋ ਗਿਆ, ਹੋਰ ਵੀ ਸਿੰਪਲ ਪੁਰਾਣੇ ਪੁਰਾਣੇ ਵਾਲੇ ਪਾਸੇ ਗਿਆ, ਚਲੋ ਜਾਣਾ ਪੈਂਦਾ, ਕਿਉਂਕਿ ਚਾਦਰੇ ਤਾਂ ਹੁਣ ਲਾ ਲਓ ਬਾਪੂ ਹੋਰੀ ਬੰਨ੍ਹਦੇ ਉਦੋਂ ਪਹਿਲਾਂ, ਉਦੋਂ ਬਾਅਦ ਕੋਈ ਚਾਦਰੇ ਬੰਨ੍ਹਣ ਦਾ ਹੈ ਨਹੀਂ ਸੀ ਸ਼ੌਂਕ ਕਿਸੇ ਨੂੰ। ਕਿਉਂ ਪਿੰਡ 'ਚ ਵੀ ਘੱਟ ਹੀ ਪੁਰਾਣੇ ਬਜ਼ੁਰਗ ਹੀ ਬੰਨ੍ਹਦੇ ਆ, ਵੱਡੇ ਤਾਂ ਛ ਨਵੇਂ ਤਾਂ ਛੱਡ ਗਏ ਹੁਣ, ਇਹ ਸ਼ੌਂਕ ਭੁੱਲ ਗਏ ਚਾਦਰੇ ਬੰਨ੍ਹਣ ਵਾਲਾ। ਇਸ ਕਰਕੇ ਫਿਰ ਜੇ ਮਤਲਬ ਜਦੋਂ ਇਹ ਆਪਣੇ ਚਾਦਰਾ ਜਿਹਾ ਬੰਨ੍ਹੀਏ ਤਾਂ ਫਿਰ ਲੋਕ ਦੇਖ ਕੇ ਹੱਸਦੇ ਆ, ਕੋਈ ਜਲੂਸ ਕਹਿ ਦਿੰਦੇ ਇਹਨੂੰ ਵੀ ਆਹ ਸਾਲਾ ਜਲੂਸ ਕੱਢੀ ਫਿਰਦਾ। ਕਈਆਂ ਨੂੰ ਇਹ ਸੌ ਵਧੀਆ ਲੱਗਦਾ ਵੀ ਯਾਰ ਚੰਗੀ ਗੱਲ ਆ ਵੀ ਮੁੰਡਾ ਚਾਦਰਾ ਬੰਨ੍ਹੀ ਫਿਰਦਾ। ਕਈ ਤਾਂ ਬਹੁਤ ਹੱਸਦੇ ਆ ਵੀ ਵਧੀਆ ਯਾਰ ਤੂੰ ਪੁਰਾਣਾ ਜ਼ਮਾਨੇ ਵਾਂਗੂ ਰਹਿੰਦਾ ਯਾਰ, ਐਂ ਕਰਦਾ। ਤਾਂ ਕੁੱਲ ਮਿਲਾ ਕੇ ਜੇ ਮੈਂ ਕਿਤੇ ਘਰੇ ਵੀ ਬੰਨ੍ਹ ਲੈਂਦਾ, ਘਰੇ ਵੀ ਪਿੰਡ 'ਚ ਵੀ ਬੰਨ੍ਹ ਕੇ ਰੱਖਦਾ ਚਾਦਰਾ, ਤਾਂ ਮੇਰੇ ਘਰ ਦੀ ਵੀ ਲੜ ਪੈਂਦੀ ਆ। ਮੈਂ ਕਹਿ ਦਿਓ ਵਿਆਹਿਆ ਹੋਇਆ ਮੈਂ, ਕਿਤੇ ਛੜਾ ਨਾ ਸਮਝਿਓ। ਉਹ ਵੀ ਕਹਿ ਦਿੰਦੇ ਆ ਵੀ ਤੂੰ ਕੰਜਰ ਦਾ ਪੈਂਟ ਸ਼ਰਟ ਪਾ ਕੇ ਰੱਖਿਆ ਕਰ। ਤਾਂ ਉਹ ਵੈਸੇ ਮੇਰੀ ਮੰਮੀ ਵੀ ਗਾਲਾਂ ਦਿੰਦੀ ਹੈ ਜੇ ਚਾਦਰਾ ਬੰਨ੍ਹ ਲਾ, ਜਲੂਸ ਕੱਢਦਾ, ਫਲਾਨਾ ਕਰਦਾ, ਢਿਮਕਾ ਕਰਦਾ। ਚਲੋ ਆਪਾਂ ਗਾਲਾਂ ਗੂਲਾਂ ਖਾਂਦੇ ਖੂੰਦੇ ਜੇ ਬੰਨ੍ਹੀ ਰੱਖਦੇ ਹਾਂ, ਆਪਾਂ ਨੂੰ ਹੈ ਨਹੀਂ ਕੋਈ ਐਡੀ ਚੱਸ ਵੀ ਮੈਂ ਬਾਹਲਾ ਸੋਹਣਾ ਲੱਗਾ ਜਾਂ ਕੋਈ ਜੀਨ ਪੈਂਟ ਪਾਵਾਂ। ਚਾਦਰੇ ਨਾਲ ਆਪਾਂ ਨੂੰ ਯਾਰ ਜਿਵੇਂ ਵਧੀਆ ਲੱਗਦਾ, ਅਤੇ ਉਹ ਪੈਂਟਾਂ ਵਾਲਾ ਜਦੋਂ ਰਿਵਾਜ ਜਿਹਾ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ, ਮੈਨੂੰ ਹੋਰੋਂ ਜਿਹਾ ਲੱਗਦਾ ਗਲਤ ਜਿਹਾ ਕੰਮ। ਮਤਲਬ ਵੀ ਜਿਵੇਂ ਫਿਰ ਜੇ ਮੈਂ ਕਿਹਾ ਜੀਨਾਂ ਪਾਉਣ ਲੱਗ ਗਏ ਸਾਰੇ ਬੰਦੇ ਆਪਾਂ, ਚਾਦਰੇ ਵਾਲਾ ਤਾਂ ਕੋਈ ਰਿਹਾ ਹੀ ਨਾ ਫਿਰ ਦੁਨੀਆਂ 'ਤੇ। ਪੁਰਾਣੇ ਬਜ਼ੁਰਗ ਹੀ ਰਹਿ ਗਏ, ਨਵੇਂ ਤਾਂ ਕੋਈ ਹੈ ਹੀ ਨਹੀਂ ਇੰਨੇ। ਚਲੋ ਹੁਣ ਮੁੰਡਿਆਂ ਨੂੰ ਵਿੱਚ ਵਿੱਚ ਬਹੁਤ ਸ਼ੌਂਕ ਹੈ, ਜਿਹੜੇ ਪਿੰਡਾਂ ਦੇ ਵਿੱਚ ਬੰਨ੍ਹ ਲੈਂਦੇ ਆ ਕਈ, ਸ਼ੌਂਕ ਹੈ ਉਹ। ਇਹ ਸ਼ੌਂਕ ਨਾਲ ਹੀ ਬੰਨ੍ਹੀ ਜਾਂਦੀ ਹੈ ਚੀਜ਼, ਸ਼ੌਂਕ ਨਾਲ ਹੀ ਪਾਇਆ ਜਾਂਦਾ।
ਇਸ ਕਰਕੇ ਭਰਾਵੋ ਗਾਲਾਂ ਵੀ ਘਰੋਂ ਬਹੁਤ ਖਾਧੀਆਂ। ਪਹਿਲਾਂ ਖੁਦ ਕਬੂਤਰ ਰੱਖਦਾ ਹੁੰਦਾ ਮੈਂ, ਉਦੋਂ ਵੀ ਕਦੇ ਖੁੱਡਾ ਪੱਟ ਦਿੰਦੇ, ਕਦੇ ਹੈਂ ਕਰ ਦਿੰਦੇ। ਬਾਜ਼ੀਆਂ 'ਤੇ ਛੱਡਣ ਲੱਗ ਗਿਆ, ਕਰਦਿਆਂ ਕਰਾਉਂਦਿਆਂ ਕਦੇ ਪੈਸੇ ਨਹੀਂ ਹੁੰਦੇ ਸੀ, ਐਵੇਂ ਕਹਿ ਦਈਏ ਭਰਾਵਾ, ਮੰਗ ਤੰਗ ਕੇ ਕਿਤੋਂ ਨਾ ਕਿਤੋਂ ਐਂਟਰੀ ਭਰ ਲੈਂਦੇ, ਇੱਕ ਦੋ ਚਾਰ ਛੱਡਦੇ ਬਾਜ਼ੀਆਂ, ਕੋਈ ਇੱਕ ਅੱਧੀ ਜਿੱਤ ਵੀ ਜਾਂਦੇ, ਓਨੀ ਲੱਗ ਜਾਂਦੇ, ਪਰ ਹੋ ਨਾ ਪੈਂਦਾ। ਫਿਰ ਜਦੋਂ ਮਾੜਾ ਜਿਹਾ ਤਜਰਬਾ ਜਿਹਾ ਆ ਗਿਆ, ਜਿਵੇਂ ਕਹਿੰਦੇ ਸਿਆਣੇ ਉਹ ਪਾਣੀ ਲਾਉਂਦੇ ਆ ਕਹਿੰਦੇ, ਉਹ ਪਾਣੀ ਪੂਣੀ ਆ, ਫਿਰ ਮੈਂ ਇਸ ਗੱਲਾਂ ਦਾ ਮਾਹਰ ਸੀਗਾ, ਕਿਉਂਕਿ ਮੈਨੂੰ ਪਤਾ ਹੁੰਦਾ ਸੀ ਵੀ ਇਹ ਚੀਜ਼ ਐ ਚੱਲੂ ਤੇ ਐ ਚੱਲੂ। ਇਹ ਠੰਡੇ ਤੱਤੇ ਪਾਣੀਆਂ ਦਾ ਤਜਰਬਾ ਮੈਨੂੰ ਪਤ ਪਤਾ ਸੀਗਾ ਉਦੋਂ ਪਹਿਲਾਂ ਹੀ। ਇਸ ਕਰਕੇ ਫਿਰ ਮੈਂ ਬਾਜ਼ੀਆਂ ਦੇ ਵਿੱਚ ਛੱਡਣ ਲੱਗ ਗਿਆ ਕਬੂਤਰ। ਜਦੋਂ ਫਿਰ ਘਰੋਂ ਗਾਲਾਂ ਬਹੁਤ ਪਈਆਂ ਕਰਨ, ਤੂੰ ਫਲਾਨਾ ਹਟ ਜਾ, ਇਹ ਕੁੱਤੇ ਕੰਮ ਨੇ ਫਲਾਨਾ। ਘਰੋਂ ਗਾਲਾਂ ਪੈਂਦੀਆਂ ਪੈਂਦੀਆਂ, ਫਿਰ ਚਲੋ ਕੋਈ ਇਹੋ ਜਿਹਾ ਮਨ 'ਚ ਆਇਆ ਯਾਰ, ਮੈਂ ਕਿਹਾ ਯਾਰ ਛੱਡ ਹੀ ਦੇ ਯਾਰ ਕੰਮ ਇਹ। ਕਬੂਤਰ ਤਾਂ ਰੱਖਿਆ ਹੋਇਆ ਹਜੇ ਵੀ, ਪਰ ਛੋਟੇ ਮੁੰਡੇ ਨੇ ਰੱਖਿਆ, ਮੈਨੂੰ ਇੰਨਾ ਹੁਣ ਘੱਟ ਜੇ ਗਿਆ ਸ਼ੌਂਕ। ਪਹਿਲਾਂ ਦਿਨ ਰਾਤ ਮੈਂ ਕਬੂਤਰਾਂ 'ਚ ਹੀ ਹੁੰਦਾ ਸੀ। ਫਿਰ ਜਦੋਂ ਦੇ ਬਸ ਐਂ ਪੰਜ ਸੱਤ ਮੁੰਡੇ ਆ ਜਾਣੇ, ਬੈਠਾ ਰਹਿਣਾ, ਗੱਲਾਂ ਪੈ ਗਏ। ਚਲੋ ਪੱਠੇ ਲਿਆਉਣੇ, ਖੇਤ ਜਾਣਾ, ਪਸ਼ੂਆਂ ਨੂੰ ਪਾਉਣਾ, ਕੰਮ ਤਾਂ ਚਲੋ ਕਰਨੇ ਪੈਂਦੇ ਆ। ਹੁਣ ਕਈ ਕਹਿ ਦਿੰਦੇ ਆ ਕਿ ਤੂੰ ਕੰਜਰ ਦਿਆ ਆਇਆ ਫਿਰਦਾ ਖੇਤਾਂ 'ਚ ਘਾਹ ਵੱਢਦਾ, ਕਈ ਵਾਰੀ ਨੀਰਾ ਨੂਰਾ ਲੈ ਜਾਂ ਸਿੰਪਲ ਜਿਹਾ ਬਣਿਆ ਫਿਰਦਾ, ਜਾਂ ਮੇਰੀ ਆਦਤ ਹੈ ਕਦੇ ਕਦੇ ਜੇ ਮੈਂ ਕੰਮ ਕੁੰਮ ਜਿਹਾ ਕਰ ਦਿੰਦਾ ਮਾੜਾ ਮੋਟਾ, ਕਰਨਾ ਵੀ ਪੈਂਦਾ, ਚਲੋ ਖੇਤ ਵੀ ਜਾਣਾ ਪੈਂਦਾ, ਸਾਰੇ ਹੀ ਕੰਮ ਕਰਨੇ ਪੈਂਦੇ ਆ। ਕਈਆਂ ਨੂੰ ਐਂ ਹੁੰਦਾ ਵੀ ਬਾਹਲੇ ਪੈਸੇ ਆਉਂਦੇ ਹੋਣਗੇ ਕਰਨੀ ਇਹਨੂੰ ਕੰਜਰ ਦੇ ਨੂੰ, ਵੀ ਤੂੰ ਕੀ ਲੈਣਾ ਗਾ ਕੰਮ ਕਰਕੇ। ਤਾਂ ਭਰਾਵੋ ਇਸ ਕਰਕੇ ਕੰਮ ਵੀ ਕਰਨਾ ਪੈਂਦਾ, ਜੇ ਕੰਮ ਨਾ ਕਰੀਏ ਫਿਰ ਫਹੁ ਨਹੀਂ ਪੈਂਦਾ ਕਿਸੇ ਲੋਟ। ਗਾਲਾਂ ਵੀ ਪੈਂਦੀਆਂ ਘਰੋਂ, ਇੱਕ ਘ ਘਰੋਂ ਗਾਲਾਂ ਵੀ ਪੈਂਦੀਆਂ, ਕੁਛ ਚੰਗਾ ਵੀ ਮੰਨਿਆ ਜਾਂਦਾ ਇਸ ਗੱਲਾਂ ਨੂੰ, ਚਲੋ ਕਿਉਂਕਿ ਉਹਨਾਂ ਨੂੰ ਨਹੀਂ ਚੰਗਾ ਲੱਗਦਾ, ਆਪਾਂ ਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ। ਅਤੇ ਕੋਈ ਹੋਰ ਗੱਲਾਂ ਕੱਲ੍ਹ ਨੂੰ ਕਰ ਲਿਆਂਗੇ ਤਾਂ ਬਾਅਦ 'ਚ ਦੱਸਾਂਗੇ ਭਰਾਵੋ। ਗੱਲਾਂ ਤਾਂ ਬਹੁਤ ਹੀ ਲੰਮੇ ਹਿਸਟਰੀਆਂ ਪਈਆਂ ਜੇ ਸੁਣਾਵਾਂ ਤਾਂ ਇਹ ਨਾ ਮੁੱਕਣ ਦਸ ਦਿਨ ਗੱਲਾਂ। ਗੁਰਦਿਆਲ ਆ ਗਿਆ, ਲਾ ਡਰਾਈਵਰ ਸਾਹਿਬ ਜੀ ਆਓ ਪਏ ਆ, ਆਓ ਪਿਆ ਡਰਾਈਵਰ।